ਫਿਜ਼ੀਕਲ ਰਿਲੇਸ਼ਨ ਬਣਾਉਣਾ ਭਰਾ ਜੀ, ਸਬਜ਼ੀ ਖਾਣ ਦੇ ਬਰਾਬਰ ਬਣਾਇਆ ਹੋਇਆ ਲੋਕਾਂ ਨੇ। ਲਿਵ ਇਨ ਰਿਲੇਸ਼ਨਸ਼ਿਪ ਦੇ ਵਿੱਚ ਰਹਿ ਰਹੇ ਨੇ ਲੋਕ। ਅਸੀਂ ਬੰਬੇ ਪੜ੍ਹਿਆ ਸੀ, ਦੇਖਦੇ ਸੀਗੇ।
ਲਿਵ ਇਨ ਮਾੜਾ?
ਕਹਿਰ ਆ ਭਰਾ ਜੀ। ਅੱਗੇ ਜਦੋਂ ਗ੍ਰਹਿਸਤ ਕਰਦੇ ਨੇ, ਖੂਨ ਪਾਣੀ ਆ, ਔਲਾਦ ਨਹੀਂ ਹੁੰਦੀ, ਤਰਲੇ ਮਾਰਦੇ ਆ, ਰੱਬ ਅੱਗੇ ਅਰਦਾਸਾਂ ਕਰਦੇ, ਮਹਾਰਾਜ ਪਤਾ ਨਹੀਂ ਕੀ ਖੇਡ ਆ, ਕਿਸੇ ਨੇ ਕੁਝ ਕਰ ਤੇ ਨਹੀਂ ਦਿੱਤਾ, ਕੁਝ ਤੰਤਰ ਮੰਤਰ ਤੇ ਨਹੀਂ ਮਾਰਤਾ, ਨੱਕ ਰਗੜਦੇ ਨੇ ਤੇ ਫਿਰ ਥੱਕ ਹਾਰ ਕੇ ਫਿਰ ਆਈਵੀਐਫ ਸੈਂਟਰ ਜਾਂਦੇ ਨੇ। ਤੇ ਫਿਰ ਸੀਡ ਕਿਹਦਾ ਉਹ ਅਸੀਂ ਤੇ ਨਹੀਂ ਜਾਣਦੇ, ਸਾਡੀ ਬਲੱਡ ਲਾਈਨ ਨਹੀਂ ਹੈਗੀ, ਅਸੀਂ ਸੂਰਮੇ ਯੋਧਿਆਂ ਦਾ ਖੂਨ ਆ। ਕਿਸੇ ਦੂਜੇ ਬੰਦੇ ਦਾ ਸੀਡ ਗਰਭ ਦੇ ਵਿੱਚ ਧਾਰ ਕਰਕੇ ਤੁਸੀਂ ਔਲਾਦ ਪੈਦਾ ਕਰ ਰਹੇ ਹੋ, ਉਹਦੇ ਲੱਛਣ ਕਿੱਦਾਂ ਦੇ ਹੋਣਗੇ? ਕੀ ਉਹ ਬਣ ਜੂ ਰਾਜਾ ਮਹਾਰਾਜਾ? ਇਹ ਕਹਿਰ ਆ ਭਰਾ ਜੀ। ਵੀਰੋ, ਇਹਦੇ 'ਚ ਆਪਣਾ ਕੋਈ ਸੈਲਫ ਇੰਟਰਸਟ ਨਹੀਂ ਹੈਗਾ ਭੈਣੋ। ਇਹ ਅੱਜ ਅਸੀਂ ਇੱਥੇ ਆਏ ਹਾਂ, ਵੀਰ ਦੇ ਨਾਲ ਆਪਣੇ ਵਿਚਾਰ ਸਾਂਝੇ ਕਰ ਰਹੇ ਹਾਂ। ਸਾਡੇ ਸਿਰਫ ਦਿਲ 'ਚ ਇਹ ਦਰਦ ਹੈ ਵੀ ਇਹ ਸਾਡੇ ਨੌਜਵਾਨ ਨੇ ਪੰਜਾਬ ਦੇ, ਸੰਭਲ ਜਾਣ, ਆਪਣੇ ਆਪ ਨੂੰ ਬਚਾ ਲੈਣ। ਭਰਾ ਜੀ, ਜਿਹੜੀ ਗੁਲਾਮੀ ਆ, ਕਿੰਨਾ ਪੰਜਾਬ ਖਾਲੀ ਹੋ ਗਿਆ। ਜਦੋਂ ਦਿਮਾਗ ਹੋ ਜਾਂਦਾ ਬੰਦ ਤੇ ਅੱਖਾਂ ਦੇ ਸਾਹਮਣੇ ਛਾ ਜਾਂਦਾ ਹਨੇਰਾ, ਫੇਰ ਇਨਸਾਨ ਗੁਲਾਮ ਬਣਦਾ ਵੀ ਪੰਜਾਬ 'ਚ ਹੈ ਹੀ ਕੱਖ ਨਹੀਂ। ਪਹਿਲੇ ਸਮਿਆਂ ਦੇ ਵਿੱਚ ਲੋਕ ਕਲਾ ਵੇਚਦੇ ਸੀ ਤੇ ਕਾਮ ਕਲਾ ਦਾ ਦੁਸ਼ਮਣ ਆ, ਕਲਾ ਕਾਮ ਦੀ ਦੁਸ਼ਮਣ ਆ। ਜਿਹੜੇ ਲੋਕ ਕਲਾਬਾਜ਼ ਨੇ, ਆਰਟਿਸਟ ਨੇ, ਮਾਸਟਰ ਨੇ ਆਪਣੀ ਫੀਲਡ ਦੇ, ਉਹ ਇਸ ਚੀਜ਼ ਨੂੰ ਹੋਲਡ ਕਰਦੇ ਨੇ। ਅੱਜ ਦੁਨੀਆ ਦੀਵਾਨੀ ਆ ਐਪਲ ਦੀ। ਜਿਹੜੇ ਇਹਦੇ CEO ਨੇ, ਉਹ ਜਤੀ ਸਤੀ ਸੀ, ਆਪਣੀ ਘਰਵਾਲੀ ਨੂੰ ਕਹਿੰਦੇ ਸੀ, ਨਾ ਭਾਈ, ਮਕਸਦ ਉੱਚੇ ਨੇ। ਤੁਸੀਂ ਵੇਖੋ ਕਿਆ ਕੁਆਲਿਟੀ ਪੈਦਾ ਕੀਤੀ ਹੈ। ਜਿੰਨੇ ਵੀ ਵਿਦਵਾਨ ਨੇ, ਮਹਾਂਪੁਰਸ਼ ਸੀਗੇ, ਜਿੰਨੀਆਂ ਵੀ ਸ਼ਖਸੀਅਤਾਂ ਆਈਆਂ, ਸੋਕਰੇਟਸ ਨੂੰ, ਸੁਕਰਾਤ ਜੀ ਨੂੰ ਉਹਨਾਂ ਦਾ ਸ਼ਾਗਿਰਦ ਪੁੱਛਦਾ ਕਿ ਮਹਾਰਾਜ, ਮੈਂ ਇੱਕ ਗ੍ਰਹਿਸਤੀ ਹਾਂ, ਗ੍ਰਹਿਸਤੀ ਇਨਸਾਨ ਨੂੰ ਜੀਵਨ ਦੇ ਵਿੱਚ ਕਿੰਨੀ ਵਾਰ ਗ੍ਰਹਿਸਤ ਕਰਨਾ ਚਾਹੀਦਾ? ਤਾਂ ਅੱਗੋਂ ਸੋਕਰੇਟ ਜਵਾਬ ਦਿੰਦੇ ਨੇ, ਜ਼ਿੰਦਗੀ 'ਚ ਇੱਕ ਵਾਰ। ਉਹ ਹੈਰਾਨ ਹੋ ਜਾਂਦਾ, ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਨਿਕਲ ਵੀ ਜਾਊਗੀ ਜਿਹੜੇ ਸੁਣਦੇ ਪਏ ਨੇ ਵੀਰ।
ਜ਼ਿੰਦਗੀ 'ਚ ਇੱਕ
ਜ਼ਿੰਦਗੀ 'ਚ ਇੱਕ ਵਾਰ। ਕਹਿੰਦਾ, ਮਹਾਰਾਜ, ਇਹ ਤਾਂ ਸੰਭਵ ਆ। ਫਿਰ ਉਹ ਜਵਾਬ ਦਿੰਦੇ ਨੇ, ਚਲ ਠੀਕ ਆ ਸ਼ਾਗਿਰਦਾ, ਸਾਲ 'ਚ ਇੱਕ ਵਾਰ। ਸ਼ੇਰ ਸਾਲ 'ਚ ਇੱਕ ਵਾਰੀ ਕਰਦਾ, ਜਦੋਂ ਸ਼ੇਰ ਪੈਦਾ ਕਰਨੇ ਹੁੰਦੇ ਆ। ਫੇਰ ਨਹੀਂ ਮੰਨਦਾ, ਕਹਿੰਦਾ ਮਹੀਨੇ 'ਚ ਇੱਕ ਵਾਰ। ਫੇਰ ਵੀ ਨਹੀਂ, ਕਹਿੰਦਾ ਚਲੋ ਠੀਕ ਹੈ, 15 ਦਿਨਾਂ 'ਚ ਇੱਕ ਵਾਰ, ਲੇਕਿਨ ਇਹ ਗੱਲ ਯਾਦ ਰੱਖੀਂ, ਮੌਤ ਛੇਤੀ ਹੋ ਜਾਣੀ ਆ। ਉਹ ਕਹਿੰਦਾ, ਮਹਾਰਾਜ, ਇਨਸਾਨ ਤੇ ਇੱਕ ਦਿਨ ਨਹੀਂ ਰਹਿ ਸਕਦਾ। ਉਹ ਕਹਿੰਦਾ, ਠੀਕ ਹੈ ਸ਼ਾਗਿਰਦਾ, ਫਿਰ ਕੰਮ ਕਰ, ਆਪਣੇ ਘਰ ਦੇ ਲਾਗੇ ਤੂੰ ਕਬਰ ਖੋਦ ਲੈ, ਹੁਣ ਤੂੰ ਜੋ ਕਰਨਾ ਕਰ।
ਜਿੱਥੇ ਖੇਹ ਖਾਣੀ ਆ ਖਾ ਲਾ। ਉਹਦੇ ਸੀਨੇ ਦੇ ਵਿੱਚ ਇਹੋ ਜਿਹੀ ਉਹ ਗੱਲ ਚੁੱਭ ਜਾਂਦੀ ਹੈ, ਉਹ ਖੁੱਭ ਜਾਂਦੀ ਹੈ ਕਿ ਉਹ ਫਿਰ ਜੀਵਨ ਭਰ ਜੱਤ ਸੱਤ ਦੀ ਪਾਲਣਾ ਕਰਦਾ।
ਤੁਸੀਂ ਐਪਲ ਦੇ CEO ਦੀ ਗੱਲ ਕੀਤੀ, ਤੁਸੀਂ ਸਟੀਵ ਜੌਬਸ ਦੀ ਗੱਲ ਕੀਤੀ ਹੈ ਜਾਂ ਟਿਮ ਕੁੱਕ ਦੀ ਗੱਲ ਕਰ ਰਹੇ ਹੋ?
ਸਟੀਵ ਜੌਬਸ ਪਹਿਲੇ।
ਪਹਿਲੇ।
ਹਾਂਜੀ। ਸਰ ਆਸਾਇਕ ਨਿਊਟਨ ਜਤੀ ਸਤੀ, ਵਿਆਹ ਨਹੀਂ ਕਰਵਾਇਆ। ਇਹ ਸਿਰਫ ਰਿਪਰੋਡਕਸ਼ਨ ਵਾਸਤੇ ਐਨਰਜੀ, ਗ੍ਰਹਿਸਤ ਵਾਸਤੇ ਹੈ, ਔਲਾਦ ਪ੍ਰਾਪਤੀ ਵਾਸਤੇ ਹੈ। ਤਿੰਨ ਚਾਰ ਬੱਚੇ ਹੋ ਗਏ, ਬਸ ਠੀਕ ਹੈ, ਫਿਰ ਸਾਈਡ ਤੇ ਹੋ ਗਏ। ਲੇਕਿਨ
ਪਰ ਜੇ ਆਪਾਂ ਆਪਣੇ ਗੁਰੂ ਸਾਹਿਬਾਨਾਂ ਨੂੰ ਦੇਖੀਏ, ਆਪਣੇ ਸ਼ਹੀਦਾਂ ਨੂੰ ਦੇਖੀਏ, ਜੇ ਆਪਾਂ ਕਹਿੰਦੇ ਹਾਂ ਅਸੀਂ ਲੜਾਕਿਆਂ ਦੀ ਕੌਮ ਆ, ਤਾਂ ਸਾਡੇ ਕੌਮ ਦੇ ਵਿੱਚ ਤਾਂ ਹਰ ਕਿਸੇ ਨੇ ਗ੍ਰਸਤ ਜੀਵਨ ਜੀਆ ਆਪਣਾ। ਗੁਰੂ ਸਾਹਿਬ ਦੇ ਵੀ ਚਾਰ ਸਾਹਿਬਜ਼ਾਦੇ ਸਨ। ਆਪਾਂ ਹੋਰ ਵੀ ਪਾਸੇ 'ਚ ਜਾਂਦੇ ਹਾਂ ਤਾਂ ਸਾਰੇ ਗੁਰੂ ਸਾਹਿਬਾਨਾਂ ਦੇ ਅੱਗੋਂ ਸਾਹਿਬਜ਼ਾਦੇ ਸਨ।
ਬਿਲਕੁਲ।
ਤੇ ਜਿਹੜੇ ਸ਼ਹੀਦ ਵੀ ਨੇ ਸਾਡੇ, ਜਾਂ ਜਿਹੜੇ ਅਸੀਂ ਕਹਿੰਦੇ ਹਾਂ ਵੀ ਜਿਨ੍ਹਾਂ ਨੇ, ਜਿਹੜੇ ਰਾਜੇ ਵੀ ਸਾਡੇ ਰਹੇ ਨੇ, ਸਾਡੇ ਸਿੱਖ ਮਹਾਰਾਜ ਦੇ ਜਾਂ ਮਿਸਲਾਂ ਦੇ ਜਿਹੜੇ ਪ੍ਰਧਾਨ ਰਹੇ ਨੇ, ਸਾਰਿਆਂ ਨੇ ਗ੍ਰਸਤ ਜੀਵਨ ਜੀਆ ਆਪਣਾ।
ਸਿੱਖ ਧਰਮ ਦੇ ਵਿੱਚ ਮਹਾਰਾਜ ਨੇ ਪਹਿਲ ਗ੍ਰਹਿਸਤ ਜੀਵਨ ਨੂੰ ਦਿੱਤੀ ਹੈ। ਮੈਰਿਜ, ਆਨੰਦ ਕਾਰਜ, ਵਿਆਹ ਕਰਾਉਣਾ ਹੀ ਜ਼ਰੂਰੀ ਹੈ। ਜਿਹੜਾ ਕਹਿੰਦਾ ਵੀ ਮੈਂ ਅਨਮੈਰਿਡ ਰਹੂੰਗਾ, ਵਿਹੰਗਮ ਰਹੂੰਗਾ, ਉਹ ਫਿਰ ਸਾਡੇ ਗੁਰੂ ਦੇ ਉਪਦੇਸ਼ ਦੇ ਖਿਲਾਫ ਜਾ ਰਿਹਾ। ਅਸੀਂ ਖੁਦ ਮੈਰਿਜ ਕਰਵਾਈ ਹੈ। ਸਾਡਾ ਉਪਦੇਸ਼ ਇਹ ਹੈ ਵੀ ਇਸ ਤਾਕਤ ਦਾ ਸਹੀ ਇਸਤੇਮਾਲ ਕਰਨਾ।
ਸਹੀ ਇਸਤੇਮਾਲ ਕਿੱਦਾਂ ਹੋਵੇ? ਤੁਸੀਂ ਵੀ ਕਿੰਨੀ ਕੁ ਦੇਰ ਬਾਅਦ ਕਰੇ, ਯੂਜ਼ ਕਰੇ ਬੰਦਾ?
ਭਰਾ ਜੀ ਦੇਖੋ,
ਤੁਸੀਂ ਤਾਂ ਪਹਿਲਾਂ ਕਹਿ ਤਾ ਵੀ ਤੁਸੀਂ ਜੇ ਐਗਜ਼ਾਮਪਲ ਦਿੰਦੇ ਹੋ ਤਾਂ ਕਹਿ ਦਿੰਦੇ ਹੋ ਵੀ ਹਾਂ, ਜੀਵਨ ਦੇ ਵਿੱਚ ਇੱਕ ਵਾਰੀ, ਮਹੀਨੇ ਦੇ ਵਿੱਚ ਇੱਕ ਵਾਰੀ। ਅਸਲ ਦੇ ਵਿੱਚ ਇੱਕ ਇਹ ਵੀ ਇਹਦਾ ਤੱਥ ਕੀ ਹੈ ਵੀ ਕਿੰਨੀ ਦੇਰ ਬਾਅਦ ਬੰਦਾ ਕਰੇ ਜੇ ਯੂਜ਼ ਕਰੇ ਤਾਂ?
ਦੇਖੋ ਭਰਾ ਜੀ, ਜਿਹੜੇ ਤੇ ਹੈਗੇ ਨੇ ਸਾਡੇ ਗੁਰਸਿੱਖ ਭੈਣ ਭਰਾ ਨੇ, ਰੱਬ ਨਾਲ ਜੁੜੇ ਨੇ, ਸਰੀਰ ਬਾਣੀ ਦੇ ਨਾਲ ਹੁੰਦਾ ਬਹੁਤ ਠੰਡਾ, ਉਹ ਤੇ ਲੰਮਾ ਸਮਾਂ ਕੱਢ ਸਕਦੇ ਨੇ, ਹੋਲਡ ਕਰ ਸਕਦੇ ਨੇ ਆਪਣੇ ਆਪ ਨੂੰ, ਕਿਉਂਕਿ ਰੂਹ ਠਾਰ ਹੋਈ ਹੁੰਦੀ ਆ। ਪਰ ਜਿਹੜਾ ਆਮ ਇਨਸਾਨ ਆ, ਉਹ ਫਿਰ ਵੀ ਕੋਸ਼ਿਸ਼ ਕਰੇ ਜਿੰਨੇ ਕੁ ਦਿਨ ਉਹ ਕੱਢ ਸਕਦਾ। ਇਸ ਨੂੰ ਸਵਾਦ ਪੱਖੋਂ ਨਾ ਲਵੇ, ਇਸ ਨੂੰ ਇੱਕ ਕਹਿ ਸਕਦੇ ਹਾਂ ਕਿ ਮਹਾਰਾਜ ਕਹਿੰਦੇ ਨੇ ਕਿ ਔਰਤ ਈਮਾਨ, ਪੁੱਤਰ ਨਿਸ਼ਾਨ ਤੇ ਦੌਲਤ ਗੁਜਰਾਨ। ਭਾਵ ਜਿਹੜੀ ਸਾਡੀ ਜੀਵਨ ਸਾਥੀ ਹੈ, ਸਾਡੀ ਔਰਤ ਹੈ, ਸਾਡਾ ਹਮਸਫਰ ਹੈ, ਉਹ ਸਾਡੇ ਕਿਰਦਾਰ ਦੀ ਰਖਵਾਲੀ ਕਰਦੀ ਹੈ, ਵੀ ਹੋਲਡਰ ਹੈ। ਮਹਾਰਾਜ ਉਪਦੇਸ਼ ਕਰਦੇ ਨੇ ਵੀ ਸਿੱਖਾ, ਗਲਤੀ ਨਾਲ ਵੀ ਕਿਸੇ ਦੀ ਧੀ ਭੈਣ ਵੱਲ ਨਾ ਝਾਂਕੀ। ਜੇ ਰੱਬ ਨਾ ਕਰੇ ਤੇਰਾ ਮਨ ਡੋਲ ਜਾਂਦਾ ਤੇ ਆਪਣੀ ਲਾਈਫ ਪਾਰਟਨਰ ਵੱਲ ਵੇਖੀਂ, ਉਹਦੇ ਨਾਲ ਤੂੰ ਪਿਆਰ ਮੁਹੱਬਤ ਕਰ ਲਾ। ਅੱਜ ਅਸੀਂ ਸਿੱਧੀ ਗੱਲ ਕਰਦੇ ਕਿਉਂਕਿ ਅਸੀਂ ਧਰਮ ਨਾਲ ਜੁੜੇ ਹਾਂ, ਪਰ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ, ਕਿਉਂਕਿ ਇਹ ਲੋਕ ਸੋਚਦੇ ਨੇ ਕਿ ਅਸੀਂ ਕਿਸੇ ਵੀ ਫੀਲਡ ਦੇ ਵਿੱਚ ਕਾਮਯਾਬ ਹੋ ਜਾਵਾਂਗੇ, ਅਸੀਂ ਇਹ ਤਰੱਕੀ ਹਾਸਲ ਕਰ ਲਵਾਂਗੇ, ਅਸੀਂ ਨਾਮ ਜਪ ਲਵਾਂਗੇ। ਕਮਜ਼ੋਰ ਇਨਸਾਨ ਨਾਮ ਨਹੀਂ ਜਪ ਸਕਦਾ, ਬਿਮਾਰ ਇਨਸਾਨ ਨਾਮ ਨਹੀਂ ਜਪ ਸਕਦਾ। ਇਹ ਸ਼ਕਤੀ ਸਾਰੇ ਪਾਸੇ ਵਰਕ ਕਰਦੀ ਹੈ। ਜਿਹੜਾ ਇਨਸਾਨ ਇਸ ਪੱਖੋਂ ਕਮਜ਼ੋਰ ਆ, ਅੱਜ ਧਿਆਨ ਨਹੀਂ ਲਾ ਸਕਦਾ, ਸੁਰਤੀ ਨਹੀਂ ਲਾ ਸਕਦਾ। ਇਹ ਸਾਰੀ ਖੇਡ ਘੁੰਮ ਫਿਰ ਕੇ ਉੱਥੇ ਆ ਰਹੀ ਹੈ ਭਰਾ ਜੀ। ਗ੍ਰਹਿਸਤੀ ਜੀਵਨ ਮਹਾਰਾਜ ਨੇ ਉਪਦੇਸ਼ ਕੀਤਾ, ਲੇਕਿਨ ਕੰਟਰੋਲ ਦੇ ਵਿੱਚ, ਸੰਯਮ ਦੇ ਵਿੱਚ। ਇਹ ਨਹੀਂ ਕਿ ਤੁਸੀਂ ਆਪ ਨੂੰ ਬਰਬਾਦ ਕਰਦੇ ਹੋ। ਦਿਮਾਗ ਇੱਕ ਬਹੁਤ ਸ਼ਕਤੀਸ਼ਾਲੀ ਮਸ਼ੀਨ ਹੈ, ਇਹਦਾ ਅੰਤ ਕੋਈ ਨਹੀਂ। ਸਾਡੇ IQ level ਦੀ ਕੋਈ ਲਿਮਿਟ ਨਹੀਂ ਹੈਗੀ, ਲੇਕਿਨ ਕੋਈ ਵੀ ਸ਼ਕਤੀਸ਼ਾਲੀ ਮਸ਼ੀਨ ਹੈ, ਉਹਨੂੰ ਕੀ ਚਾਹੀਦੀ ਹੈ? ਤਾਕਤ। ਤਾਕਤ ਦੇ ਬਗੈਰ ਕੰਮ ਨਹੀਂ ਕਰ ਸਕਦੀ। ਸਪੋਜ਼ ਇਹ 1000 ਵਾਟ ਦਾ ਬਲਬ ਹੈ, ਅਸੀਂ ਦੇ ਰਹੇ ਹਾਂ 1 ਵਾਟ, ਕਿੰਨਾ ਕੁ ਜਗ ਜੂ? ਇਹੀ ਸੰਸਾਰ ਦੇ ਨਾਲ ਹੋ ਰਿਹਾ। ਜਦੋਂ ਅਸੀਂ ਚੰਗੇ ਕਰਮ ਕਰਦੇ ਹਾਂ, ਸਾਫ਼ ਸੁਥਰੇ ਜੀਵਨ ਦੇ ਵਿੱਚ ਵਿਚਰਦੇ ਹਾਂ ਭਰਾ ਜੀ, ਆਪਣੇ ਆਪ ਨੂੰ ਹੋਲਡ ਕਰਦੇ ਹਾਂ, ਤੇ ਪਾਕ ਪਵਿੱਤਰਤਾ ਦੇ ਨਾਲ ਇਹ ਸ਼ਕਤੀ ਫਿਰ ਉੱਪਰ ਨੂੰ ਉੱਠਦੀ ਹੈ, ਐਨਰਜੀ ਉੱਪਰ ਨੂੰ ਉੱਠਦੀ ਹੈ, ਤੁਹਾਡੇ ਸਰੀਰ ਨੂੰ ਬਲਵਾਨ ਬਣਾਏਗੀ, ਤੁਹਾਡਾ ਦਿਮਾਗ ਤੇਜ਼ ਕਰੇਗੀ, ਕਰਿਜ਼ਮਾ ਪੈਦਾ ਕਰੇਗੀ।
ਰੱਬ ਨਾਲ ਵੀ ਬੰਦਾ ਜਲਦੀ ਜੁੜ ਸਕਦਾ।
ਬਹੁਤ ਰਫ਼ਤਾਰ ਨਾਲ ਭਰਾ ਜੀ, ਸਾਰੀ ਸ਼ਕਤੀ ਇਹੀ ਹੈ, ਇਹਦੇ ਬਗੈਰ ਨਹੀਂ ਜੁੜ ਸਕਦਾ। ਜਿਹਨੇ ਆਪਣੇ ਆਪ ਨੂੰ, ਆਨੰਦ ਸਾਹਿਬ ਦੀ ਬਾਣੀ ਦੇ ਵਿੱਚ ਅਸੀਂ ਪੜ੍ਹਦੇ ਹਾਂ, ਪੰਚ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ। ਜਿਹੜੀ ਆਨੰਦ ਦੀ ਪ੍ਰਾਪਤੀ ਹੈ ਭਰਾ ਜੀ, ਜਿਹੜੇ ਗੁਰਮੁਖ ਆਪਣੇ ਆਪ ਨੂੰ ਸਮੇਟ ਕੇ ਰੱਖਦੇ ਨੇ, ਤੁਸੀਂ ਉਹਨਾਂ ਦੇ ਚਿਹਰਿਆਂ ਦਾ ਨੂਰ ਵੇਖੋ, ਉਹਨਾਂ ਦੀ ਗੱਲਬਾਤ ਵੇਖੋ, ਤੁਹਾਡੇ ਸੀਨੇ 'ਚ ਖੁੱਭ ਜੇਗੀ। ਉਹਨਾਂ ਦੀ ਨਾਮ ਬਾਣੀ ਵੇਖੋ, ਮੁਖੋਂ ਰਸ ਕਿਵੇਂ ਟਪਕਦਾ। ਇਨਸਾਨ ਦਿਲ ਕਰਦਾ ਵੀ ਦੇਖਦੇ ਰਹੀਏ, ਬੈਠੇ ਰਹੀਏ ਲਾਗੇ। ਔਰਾ ਕਿੰਨਾ ਸਟਰੋਂਗ ਹੈ ਉਹਨਾਂ ਦਾ। ਇੱਕ ਤੋਹਫਾ ਹੈ ਸਾਨੂੰ, ਪ੍ਰਮਾਤਮਾ ਦੀ ਦੇਣ ਹੈ। ਅਸੀਂ ਇਹ ਚੰਗੇ ਕਾਰਜਾਂ ਵਾਸਤੇ ਵਰਤਣੀ ਹੈ, ਚੰਗੇ ਲਕਸ਼ੇ ਵਾਸਤੇ।